ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਤੇ, Anu suit collection ਤੇ। ਜੋ ਸਾਡੇ ਤੋਂ ਅੱਜ ਤੋਂ ਸੂਟ ਨੇ, ਵਿੱਚ ਵਰਕ ਵਾਲੀ ਬਾਟਮ ਦੇ ਨਾਲ ਨੇ, ਪ੍ਰਿੰਟ ਦੁਪੱਟਾ, ਪ੍ਰਿੰਟ ਸੂਟ ਨੇ, ਬਾਟਮ ਹੈ ਨਾਲ, ਟਾਈ ਐਂਡ ਡਾਈ ਦਾ ਦੁਪੱਟਾ ਨਾਲ। ਇਹ ਸੂਟ ਤੁਹਾਨੂੰ 750 ਦਾ ਪਏਗਾ। ਜੋ ਇਹ ਅੱਗੇ ਕਾਟਨ ਦੇ ਨੇ, ਕੈਂਬਰਿਕ ਕਾਟਨ ਦੇ ਸੂਟ ਨੇ, ਇਹ ਦੁਪੱਟੇ ਦੇ ਨਾਲ ਨੇ, ਜੋਰਜੱਟ ਦੁਪੱਟਾ ਨਾਲ ਕੈਂਬਰਿਕ ਸੂਟ ਨੇ। ਇਹ ਸੂਟ ਬਹੁਤ ਸੋਹਣੇ ਪ੍ਰਿੰਟ ਨੇ, ਪਲੇਨ ਬਾਟਮ ਦੇ ਨਾਲ ਨੇ। ਇਹ ਸੂਟ ਤੁਹਾਨੂੰ ਪੈਣਗੇ 650 ਦੇ। ਇਹ 650 ਦਾ ਸੂਟ ਹੈ ਦੁਪੱਟੇ ਦੇ ਨਾਲ, ਤੇ ਵਰਕ ਵਾਲਾ ਜੇ ਤੁਸੀਂ ਬਾਟਮ ਵਾਲਾ ਲੈਣਾ ਚਾਹੁੰਦੇ ਹੋ, ਉਹ ਤੁਹਾਨੂੰ 750 ਦਾ ਪਏਗਾ। ਇਹਨਾਂ ਦੀ ਵਧੀਆ ਕੁਆਲਿਟੀ ਹੈ, ਕੈਂਬਰਿਕ ਕਾਟਨ ਹੈ, ਗਰਮੀ ਵਿੱਚ ਪਾਉਣ ਨੂੰ ਬਹੁਤ ਸੋਹਣੇ ਸੂਟ ਨੇ ਤੇ ਬਹੁਤ ਘੱਟ ਪ੍ਰਾਈਸ ਦੇ ਸੂਟ ਨੇ। ਜੋ ਵੀ ਤੁਸੀਂ ਪਸੰਦ ਕਰੋ, ਸਕਰੀਨਸ਼ੋਟ ਲਵੋ ਤੇ ਜਲਦੀ ਜਲਦੀ ਸਾਨੂੰ ਸੈਂਡ ਕਰੋ ਸਾਡੇ WhatsApp number ਦੇ ਉੱਤੇ ਆ ਰਿਹਾ। ਤੇ ਪਹਿਲੀ ਵਾਰੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਸਬਸਕ੍ਰਾਈਬ ਕਰੋ ਸਾਡੇ ਚੈਨਲ ਨੂੰ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰਕੇ ਜ਼ਰੂਰ ਦੱਸੋ ਤੁਹਾਨੂੰ ਕਿਸ ਤਰ੍ਹਾਂ ਦੀ ਵੈਰਾਈਟੀ ਚਾਹੀਦੀ ਹੈ। ਅਸੀਂ ਉਸ ਤਰ੍ਹਾਂ ਦੇ ਸੂਟ ਲੈ ਕੇ ਆਵਾਂਗੇ ਤੁਹਾਡੇ ਲਈ। ਸਾਰੇ ਸੂਟ ਬਹੁਤ ਸੋਹਣੇ ਵੈਰਾਈਟੀ ਦੇ ਨੇ, ਬਹੁਤ ਸੋਹਣੇ ਵਧੀਆ ਨੇ, ਕੁਆਲਿਟੀ ਬਹੁਤ ਵਧੀਆ ਇਹਨਾਂ ਦੀ, ਤੇ ਦੁਪੱਟਾ ਸੂਟ ਨੇ ਬਹੁਤ ਸੋਹਣੇ ਘੱਟ ਰੇਟਾਂ ਦੇ। Thank you ਜੀ ਸਾਡੀ ਵੀਡੀਓ ਦੇਖਣ ਲਈ।